ਉਹ ਕੱਲੀ ਉਹਨੇ ਆਪਦੀ ਸੱਸ ਦੀ ਕੁੱਟਮਾਰ ਨਹੀਂ ਕੀਤੀ, ਹੋਰ ਵੀਡੀਓ ਵੀ ਆਈਆਂ ਕਿ ਉਹ ਆਪਣੇ ਪਤੀ ਨੂੰ ਚੱਪਲਾਂ ਨਾਲ ਬਹੁਤ ਬੁਰੀ ਤਰ੍ਹਾਂ ਕੁੱਟ ਰਹੀ ਆ, ਦਰਵਾਜ਼ਾ ਭੰਨ ਰਹੀ ਆ। ਇਹਦਾ ਮਤਲਬ ਇਹ ਵੀ ਘਰ ਦੇ ਵਿੱਚ ਮਾਹੌਲ ਹਮੇਸ਼ਾ ਹੀ ਤਣਾਅਪੂਰਨ ਰਿਹਾ ਹੋਊਗਾ ਤੇ ਬੱਚਿਆਂ ਦੀ ਮਾਨਸਿਕਤਾ ਤੇ ਇਹਦਾ ਇਹਨਾਂ ਗੱਲਾਂ ਦਾ ਬਹੁਤ ਮਾੜਾ ਅਸਰ ਪੈਂਦਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਮਾਵਾਂ ਦੁਖੀ ਨੇ ਕਿ ਸਾਡੇ ਬੱਚੇ ਨਸ਼ੇ ਕਰਦੇ ਆ, ਪਰ ਇਸ ਕੇਸ ਦੇ ਵਿੱਚ ਆਪਾਂ ਉਲਟਾ ਦੇਖ ਰਹੇ ਹਾਂ ਕਿ ਇੱਕ ਜਵਾਨ ਬੇਟਾ ਦੁਖੀ ਆ ਕਿ ਮੇਰੀ ਮਾਂ ਨਸ਼ਾ ਕਰਦੀ ਆ। ਉਹਨੇ ਇਹ ਵੀ ਕਿਹਾ ਆ ਕਿ ਇਕੱਲਾ ਸ਼ਰਾਬ ਨਹੀਂ ਪੀਂਦੀ, ਮੈਨੂੰ ਲੱਗਦਾ ਮੈਡੀਕਲ ਨਸ਼ੇ ਹੋਰ ਵੀ ਕਰਦੀ। ਜਿੰਨੀ ਬੁਰੀ ਤਰ੍ਹਾਂ ਉਹ ਮਾਤਾ ਨੂੰ ਕੁੱਟ ਰਹੀ ਆ, ਕੁਝ ਵੀ ਨੁਕਸਾਨ ਹੋ ਸਕਦਾ। ਘਰ ਆ ਕੇ ਉਹ ਕਹਿੰਦੇ ਵੀ ਸਮਝੌਤੇ ਤੋਂ ਬਾਅਦ ਵੀ ਉਹਦਾ ਬੇਟਾ ਦੱਸ ਰਿਹਾ ਆ ਕਿ ਉਹ ਮੈਨੂੰ ਆ ਕੇ ਮਤਲਬ ਧਮਕੀਆਂ ਦਿੰਦੀ ਵੀ ਮੈਂ ਦੇਖੂੰਗੀ ਤੂੰ ਕੀ ਕਰਦੇ ਹੋ ਨਾ, ਹੁਣ ਤੈਨੂੰ ਮੈਂ ਦੇਖੂੰਗੀ। ਮਤਲਬ ਇਹ ਜਿਹੜਾ ਵਰਤਾਰਾ ਇਹ ਬਹੁਤ ਮੇਰੇ ਹਿਸਾਬ ਨਾਲ ਗਲਤ ਆ ਇੱਕ ਔਰਤ ਵਾਸਤੇ। ਉਹ ਸ਼ਾਇਦ ਟੀਚਰ ਹੋਵੇ ਜਾਂ ਕੀ ਹੋਵੇ ਪਤਾ ਨਹੀਂ, ਉਹ ਆਪਣੇ ਆਪ ਨੂੰ ਕਹਿ ਰਹੀ ਕਿ ਮੈਂ ਡਾਕਟਰ ਆ, ਕੋਈ ਉਹਦੇ ਪੱਲੇ ਕੁਝ ਨਹੀਂ ਹੈਗਾ ਉਸ ਔਰਤ ਦੇ। ਤੇ ਮੈਂ ਔਰਤਾਂ ਦੇ ਆਗੂ ਹੋਣ ਦੇ ਬਾਵਜੂਦ ਇਹ ਮੰਗ ਜ਼ਰੂਰ ਕਰਦੀ ਹਾਂ ਵੀ ਇਹੋ ਜਿਹੀਆਂ ਔਰਤਾਂ ਜਿਹੜੀਆਂ ਸਮਾਜ ਦੇ ਵਿੱਚ ਬਾਕੀ ਸਾਰੇ ਵਰਗ ਦੇ ਉੱਤੇ ਇੱਕ ਸਵਾਲ ਖੜਾ ਕਰ ਦਿੰਦੀਆਂ, ਇਹਦੇ ਉੱਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ। ਆਜ਼ਾਦੀ ਦਾ ਮਤਲਬ ਔਰਤਾਂ ਦੀ ਆਜ਼ਾਦੀ ਦਾ ਜਾਂ ਬਰਾਬਰਤਾ ਦਾ ਇਹ ਮਤਲਬ ਨਹੀਂ ਹੈ ਕਿ ਉਹ ਬੰਦਿਆਂ ਵਾਂਗੂ ਹੀ ਸ਼ਰਾਬ ਪੀ ਕੇ ਜੋ ਬੰਦੇ ਗਲਤੀਆਂ ਕਰਦੇ ਨੇ ਉਹ ਗਲਤੀਆਂ ਕਰਨ, ਇਹ ਆਜ਼ਾਦੀ ਨਹੀਂ ਹੁੰਦੀ। ਆਜ਼ਾਦੀ ਹੁੰਦੀ ਹੈ ਬਰਾਬਰ ਦਾ ਮਾਨ ਸਨਮਾਨ, ਬਰਾਬਰਤਾ ਦੇ ਨਾਗਰਿਕਤਾ ਸਮਝਣਾ। ਮਾਤਾ ਨੇ ਵੀ ਇਹ ਗੱਲ ਕਹੀ ਵੀ ਭਾਵੇਂ ਪੁਲਿਸ ਨੇ ਸਮਝੌਤਾ ਕਰਾ ਦਿੱਤਾ ਪਰ ਮੇਰੀ ਤਸੱਲੀ ਨਹੀਂ ਹੈਗੀ, ਹਨਾ। ਕਿਤੇ ਨਾ ਕਿਤੇ ਮੁੰਡੇ ਦੀ ਗੱਲ ਤੋਂ ਵੀ ਲੱਗਦਾ ਵੀ ਸਾਡੇ ਗੱਲ ਤਾਂ ਸਿਆਪਾ ਉਹੀ ਪਿਆ ਰਿਹਾ। ਕਹਿੰਦੀ ਆ ਹੁਣ ਉਹ ਡੁੰਨ ਬਣਿਆ ਅੰਦਰ ਵੜ ਗਿਆ, ਆਪਦੇ ਹਸਬੰਡ ਨੂੰ ਹੀ ਕਹਿ ਰਹੀ ਨਾ, ਡੁੰਨ ਬਣ ਕੇ ਅੰਦਰ ਵੜ ਗਿਆ, ਇਹਦਾ ਮਤਲਬ ਉਹਦੀ ਵੀ ਵਿਚਾਰੇ ਦੀ ਕੋਈ ਔਕਾਤ ਨਹੀਂ। ਸ਼ਰਾਬ ਕਹਿੰਦੇ ਉਹ ਵੀ ਪੀਂਦਾ। ਵੀਡੀਓ ਇਹ ਉਹਦੇ ਪੋਤੇ ਨੇ ਹੀ ਬਣਾਈ ਆ। ਇਹ ਵੀ ਕਿਹਾ ਉਹਨੂੰ ਲੋਕਾਂ ਨੇ ਸਵਾਲ ਕੀਤਾ ਵੀ ਤੂੰ ਹਟਾਇਆ ਕਿਉਂ ਨਹੀਂ ਦਾਦੀ ਨੂੰ ਜਦੋਂ ਕੁੱਟਦੀ ਸੀ? ਉਹ ਕਹਿੰਦਾ ਵੀ ਮੇ ਇੱਕ ਤਾਂ ਪਹਿਲਾਂ ਇਹ ਮੇਰੀ ਮਾਂ ਨੇ ਮੇਰੀ ਕੰਪਲੇਂਟ ਕੀਤੀ ਹੋਈ ਹੈ ਥਾਣੇ ਦੇ ਵਿੱਚ। ਦਾਰੂ ਹਿਸਾਬ ਨਾਲ ਬੰਦੇ ਦੀ ਮੱਤ ਮਾਰ ਦਿੰਦੀ, ਉਹਨੂੰ ਪਾਗਲ ਬਣਾ ਦਿੰਦੀ। ਇਸ ਔਰਤ ਦੀ ਵੀ ਮਤਲਬ ਇਹ ਕਿਉਂ ਦਾਰੂ ਪੀਣ ਲੱਗੀ, ਕਿ ਕਿੱਥੋਂ ਲੱਗੀ, ਕਿ ਕਿਸ ਮਾਹੌਲ ਚੋਂ ਆਈ ਜੰਮ ਪਲ ਕੇ, ਤੇ ਕਿਸ ਇੱਕ ਸਵਾਲ ਹੁੰਦਾ ਹੈ ਨਾ, ਹੋ ਸਕਦਾ ਉਹਦੇ ਪੇਰੈਂਟਸ ਬਹੁਤ ਭਲੇ ਹੋਣ, ਪਰ ਇੱਕ ਸਵਾਲ ਖੜਾ ਤਾਂ ਕਰਾਤਾ ਨਾ ਉਹਨੇ ਆਪਣੇ ਮਾਪਿਆਂ ਤੇ ਵੀ। ਉਹ ਮੈਨੂੰ ਮਾਨਸਿਕ ਰੋਗੀ ਵੀ ਲੱਗਦੀ ਆ ਔਰਤ, ਉਹਦਾ ਲਾਜ਼ਮੀ ਤੌਰ ਤੇ ਇਲਾਜ ਵੀ ਕੀਤਾ ਜਾਣਾ ਚਾਹੀਦਾ ਹੈ।
ਪਿਛਲੇ ਦਿਨਾਂ 'ਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਇੱਕ ਔਰਤ ਦੇ ਵੱਲੋਂ ਆਪਣੀ ਸੱਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੀ ਨਿੰਦਿਆ ਹਰ ਇੱਕ ਦੇ ਵੱਲੋਂ ਕੀਤੀ ਜਾਂਦੀ ਆ, ਪਰ ਉਸ ਤੋਂ ਬਾਅਦ ਜਦ ਉਸ ਦੀ ਅਸਲੀਅਤ ਸਾਹਮਣੇ ਆਉਂਦੀ ਆ ਤਾਂ ਉਹ ਅਸਲੀਅਤ ਲੂੰ ਕੰਡੇ ਖੜੇ ਕਰ ਦਿੰਦੀ ਆ। ਉਹ ਅਸਲੀਅਤ ਇਹ ਹੁੰਦੀ ਆ ਕਿ ਉਹ ਔਰਤ ਜੋ ਆਪਣੀ ਸੱਸ ਦੀ ਕੁੱਟਮਾਰ ਕਰ ਰਹੀ ਸੀ, ਉਹ ਅਸਲ ਦੇ ਵਿੱਚ ਸ਼ਰਾਬ ਦੀ ਆਦੀ ਹੈ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਸਦੇ ਪੁੱਤਰ ਨੇ ਦੱਸਿਆ ਕਿ ਉਹ ਮੇਰੇ ਨਾਲ ਵੀ ਕੁੱਟਮਾਰ ਕਰਦੀ ਹੈ, ਆਪਣੇ ਪਿਤਾ ਦੇ ਨਾਲ ਵੀ ਜਿਹੜੀ ਹੈਗੀ ਆਪਣੇ ਹਸਬੈਂਡ ਦੇ ਨਾਲ ਵੀ ਕੁੱਟਮਾਰ ਕਰਦੀ ਹੈ ਤੇ ਨਾਲ ਹੀ ਨਾਲ ਆਪਣੀ ਸੱਸ ਦੇ ਨਾਲ ਇੱਕ ਨਹੀਂ ਬਹੁਤ ਵਾਰ ਕੁੱਟਮਾਰ ਜਿਹੜੀ ਹੈਗੀ ਆ ਉਹ ਕੀਤੀ ਜਾਂਦੀ ਆ। ਤੇ ਮਸਲਾ ਉਹ ਕਹਿੰਦੇ ਨੇ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਹਾਲਾਂਕਿ ਵੀਡੀਓ ਸੋਸ਼ਲ ਮੀਡੀਆ ਤੇ ਪਹਿਲੀ ਵਾਰ ਜ਼ਰੂਰ ਵਾਇਰਲ ਹੋਈ ਆ, ਪਰ ਇਹ ਪਿਛਲੇ ਲੰਬੇ ਸਮੇਂ ਤੋਂ ਐਸਾ ਕੁਝ ਚੱਲਦਾ ਆਇਆ ਆ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਮਹਿਲਾ ਆਗੂ ਜਸਵੀਰ ਕੌਰ ਨੱਤ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਜਸਵੀਰ ਜੀ, ਸਵਾਗਤ ਤੁਹਾਡਾ ਆਰਮੀ ਟੀਵੀ।
ਤੁਹਾਡਾ ਵੀ ਧੰਨਵਾਦ ਜੀ।
ਕਿਵੇਂ ਦੇਖਦੇ ਹੋ, ਇੱਕ ਮਤਲਬ ਜਦੋਂ ਕਿਸੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਕੋਈ ਨਸ਼ੇ ਦਾ ਆਦੀ ਹੁੰਦਾ ਤਾਂ ਅਗਲਾ ਕਹਿੰਦਾ ਕਿ ਅਰੇ ਪਰਿਵਾਰ ਤਾਂ ਨਰਕ ਭਰੀ ਜ਼ਿੰਦਗੀ ਭੋਗ ਰਿਹਾ, ਪਰ ਔਰਤ ਨੂੰ ਤਾਂ ਘਰ ਬੰਨ੍ਹਣ ਵਾਲੀ ਕਿਹਾ ਜਾਂਦਾ ਕਿ ਔਰਤ ਜਿਹੜੀ ਆ ਉਹ ਘਰ ਬੰਨ੍ਹ ਕੇ ਰੱਖਦੀ ਆ, ਪਰ ਉੱਥੇ ਘਰ ਬੰਨ੍ਹਣ ਵਾਲੀ ਦੇ ਹਾਲਾਤ ਤੁਸੀਂ ਵੀਡੀਓਜ਼ ਦੇ ਵਿੱਚ ਵੀ ਦੇਖਿਓ, ਸਿੱਖ ਜਥੇਬੰਦੀਆਂ ਜਾਂਦੀਆਂ ਨੇ ਤਾਂ ਕਿਸ ਤਰ੍ਹਾਂ ਦੇ ਨਾਲ ਨਸ਼ੇ ਦੇ ਵਿੱਚ ਟੱਲੀ ਹੋ ਕੇ ਉਹ ਤੁਰ ਫਿਰ ਸੀ। ਮਤਲਬ ਪੂਰੇ ਵਰਤਾਰੇ ਨੂੰ, ਪੂਰੇ ਐਪੀਸੋਡ ਨੂੰ ਕਿਵੇਂ ਦੇਖਦੇ ਹੋ?
ਦੇਖੋ ਜਸ ਜੀ, ਦਾਰੂ ਪੀਣੀ ਇਸ ਤਰ੍ਹਾਂ ਇੰਨੀ ਬੁਰੀ ਤਰ੍ਹਾਂ ਸ਼ਰਾਬ ਪੀ ਕੇ, ਸ਼ਰਾਬੀ ਹੋ ਕੇ ਕੁਝ ਕਰਨਾ, ਇਹ ਮਰਦਾਂ ਲਈ ਵੀ ਗਲਤ ਹੈ, ਇਹ ਤੇ ਔਰਤਾਂ ਲਈ ਵੀ ਗਲਤ ਹੈ। ਸਾਡੇ ਸਮਾਜ ਦੇ ਵਿੱਚ ਔਰਤਾਂ ਦੀ ਦਾਰੂ ਪੀਣੀ ਅਜੇ ਮਤਲਬ ਆਮ ਵਰਤਾਰਾ ਨਹੀਂ ਹੈ। ਇੱਕ ਗੱਲ ਆ ਵੀ ਜੇ ਬੰਦਾ ਦਾਰੂ ਪੀਂਦਾ ਹੋਵੇ ਘਰ ਦਾ, ਔਰਤ ਘਰ ਨੂੰ ਸੰਭਾਲ ਲੈਂਦੀ, ਉਹ ਬੱਚਿਆਂ ਨੂੰ ਸੰਭਾਲ ਲੈਂਦੀ ਆ, ਬੱਚੇ ਨਹੀਂ ਰੁਲਣ ਦਿੰਦੀ। ਅਤੇ ਜਿਸ ਘਰ ਦੇ ਵਿੱਚ ਔਰਤ ਵੀ ਦਾਰੂ ਪੀਂਦੀ ਹੋਵੇ, ਇੰਨੀ ਬੁਰੀ ਤਰ੍ਹਾਂ ਉਹ ਆਦੀ ਹੋਵੇ, ਉਸ ਘਰ ਦਾ ਬਹੁਤ ਔਖਾ ਆ। ਮੈਨੂੰ ਉਹਦੇ ਬੇਟੇ 'ਤੇ ਬੜੀ ਪਿਆਰੀ ਜਿਹੀ ਉਹਦੀ ਸ਼ਕਲ ਆ, ਉਹਦੇ 'ਤੇ ਬੜਾ ਤਰਸ ਵੀ ਆਇਆ ਵੀ ਕਿਸੇ ਬੱਚੇ ਦਾ, ਨੌਜਵਾਨ ਦਾ ਬਾਪ ਵੀ ਦਾਰੂ ਪੀਂਦਾ ਹੋਵੇ ਅਤੇ ਸਮਾਜ ਵਿੱਚ ਉਹਨੂੰ ਉਹ ਵੀ ਨਮੋਸ਼ੀ ਭਰੀ ਗੱਲ ਲੱਗਦੀ ਆ, ਪਰ ਜਦੋਂ ਕਿਤੇ ਮਾਂ ਪੀਂਦੀ ਹੋਵੇ ਤਾਂ ਉਹ ਤਾਂ ਬਹੁਤ ਹੀ ਮਤਲਬ ਉਹਦੇ ਲਈ ਔਖਾ ਸਹਿਣ ਕਰਨਾ, ਪਰ ਉਹ ਬੱਚਾ ਫੇਰ ਵੀ ਉਹਨੂੰ ਫੇਸ ਕਰ ਰਿਹਾ ਹੈ ਅਤੇ ਮੈਂ ਉਹਨੂੰ ਸ਼ਾਬਾਸ਼ ਦਿੰਦੀ ਹਾਂ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੁੰਦੀ ਹਾਂ ਵੀ ਹੌਸਲਾ ਨਾ ਛੱਡੀ, ਕੋਈ ਨਹੀਂ, ਸਾਰੀਆਂ ਸਮੱਸਿਆਵਾਂ ਦਾ ਹੱਲ ਹੁੰਦਾ ਹੈ। ਕਿਉਂਕਿ ਡਰ ਲੱਗਦਾ ਕਿ ਜਦੋਂ ਇਹੋ ਜਿਹੇ ਹੋਰ ਹਾਲਾਤ ਹੋਣ ਤਾਂ ਬੱਚੇ ਕਈ ਵਾਰੀ ਗਲਤ ਕਦਮ ਚੁੱਕ ਲੈਂਦੇ ਆ। ਉਹ ਇਕੱਲੀ ਉਹਨੇ ਆਪਦੀ ਸੱਸ ਦੀ ਕੁੱਟਮਾਰ ਨਹੀਂ ਕੀਤੀ, ਹੋਰ ਵੀਡੀਓ ਵੀ ਆਈਆਂ ਕਿ ਉਹ ਆਪਣੇ ਪਤੀ ਨੂੰ ਚੱਪਲਾਂ ਨਾਲ ਬਹੁਤ ਬੁਰੀ ਤਰ੍ਹਾਂ ਕੁੱਟ ਰਹੀ ਆ, ਦਰਵਾਜ਼ਾ ਭੰਨ ਰਹੀ ਆ। ਅਤੇ ਜੇ ਇਹ ਗੱਲ ਜਿੱਦਣ ਇਹ ਵੀਡੀਓ ਇਹ ਉਹਦੇ ਪੋਤੇ ਨੇ ਹੀ ਬਣਾਈ ਆ, ਤਾਂ ਉਹਨੇ ਇਹ ਵੀ ਕਿਹਾ, ਉਹਨੂੰ ਲੋਕਾਂ ਨੇ ਸਵਾਲ ਕੀਤਾ ਵੀ ਤੂੰ ਹਟਾਇਆ ਕਿਉਂ ਨਹੀਂ ਦਾਦੀ ਨੂੰ ਜਦੋਂ ਕੁੱਟਦੀ ਸੀ? ਉਹ ਕਹਿੰਦਾ ਵੀ ਮੇ ਇੱਕ ਤਾਂ ਪਹਿਲਾਂ ਇਹ ਮੇਰੀ ਮਾਂ ਨੇ ਮੇਰੀ ਕੰਪਲੇਂਟ ਕੀਤੀ ਹੋਈ ਹੈ ਥਾਣੇ ਦੇ ਵਿੱਚ, ਮੈਨੂੰ ਉਹ ਸੀ ਕਿ ਮੈਨੂੰ ਇਨਵੋਲਵ ਕਰੂਗੀ ਇਹਦੇ ਵਿੱਚ, ਅਤੇ ਦੂਜੀ ਗੱਲ ਇਹ ਸੀ ਕਿ ਮੈਂ ਕੋਈ ਪ੍ਰੂਫ ਬਣਾਉਣਾ ਚਾਹੁੰਦਾ ਸੀ, ਕਿਉਂਕਿ ਮੇਰੇ ਕੋਲ ਵੀਡੀਓ, ਕਹਿੰਦਾ ਕਿ ਇਕੱਲੀ ਨਹੀਂ ਗੀ, ਸਾਡੇ ਕੋਲ ਵੀਡੀਓ ਹੋਰ ਵੀ ਬਹੁਤ ਸਾਰੀਆਂ, ਪਰ ਮਤਲਬ ਪਹਿਲਾਂ ਕਦੀ ਇੱਦਾਂ ਸੋਸ਼ਲੀ ਗੱਲ ਨਹੀਂ ਆਈਗੀ। ਤਾਂ ਇਹ ਗੱਲ ਬਹੁਤ ਮਾੜੀ ਆ। ਆਜ਼ਾਦੀ ਦਾ ਮੌ ਮਤਲਬ ਔਰਤਾਂ ਦੀ ਆਜ਼ਾਦੀ ਦਾ ਜਾਂ ਬਰਾਬਰਤਾ ਦਾ ਇਹ ਮਤਲਬ ਨਹੀਂ ਹੈ ਕਿ ਉਹ ਬੰਦਿਆਂ ਵਾਂਗੂ ਹੀ ਸ਼ਰਾਬ ਪੀ ਕੇ ਜੋ ਬੰਦੇ ਗਲਤੀਆਂ ਕਰਦੇ ਨੇ ਉਹ ਗਲਤੀਆਂ ਕਰਨ, ਜਾਂ ਉੱਦਾਂ ਦੇ ਉਹ ਮਤਲਬ ਉਹਨਾਂ ਦਾ ਕਰੈਕਟਰ ਦੇ ਉੱਤੇ ਇੱਦਾਂ ਦੇ ਸਵਾਲ ਉੱਠਣ। ਇਹ ਆਜ਼ਾਦੀ ਨਹੀਂ ਹੁੰਦੀ। ਆਜ਼ਾਦੀ ਹੁੰਦੀ ਹੈ ਬਰਾਬਰ ਦਾ ਮਾਣ ਸਨਮਾਨ, ਬਰਾਬਰਤਾ ਦੇ ਨਾਗਰਿਕਤਾ ਸਮਝਣਾ। ਪਰ ਉਹ ਜਦੋਂ ਸਿੱਖ ਜਥੇਬੰਦੀ ਆਈ ਆ ਤਾਂ ਉਹ ਬੰਦੇ ਨੇ ਬੜੇ ਚੰਗੇ ਤਰੀਕੇ ਨਾਲ ਉਹਨੇ ਗੱਲ ਕੀਤੀ ਆ। ਉਹਨੇ ਇਹ ਵੀ ਕਿਹਾ ਵੀ ਜੇ ਅੱਗੇ ਤੋਂ ਇਹ ਮਾਤਾ ਨੂੰ ਕੁੱਟੂਗੀ ਤਾਂ ਫੇਰ ਭਾਵੇਂ ਸਾਡੇ 'ਤੇ ਕੋਈ ਕਾਨੂੰਨੀ ਕਾਰਵਾਈ ਹੁੰਦੀ ਹੋਵੇ, ਪਰ ਅਸੀਂ ਇਹ ਸਹਿਣ ਨਹੀਂ ਕਰਾਂਗੇ।
ਮਾਤਾ ਨੇ ਵੀ ਇਹ ਗੱਲ ਕਹੀ ਵੀ ਭਾਵੇਂ ਪੁਲਿਸ ਨੇ ਸਮਝੌਤਾ ਕਰਾ ਦਿੱਤਾ, ਪਰ ਮੇਰੀ ਤਸੱਲੀ ਨਹੀਂ ਹੈਗੀ, ਹਨਾ।
ਹੂੰ
ਕਿਤੇ ਨਾ ਕਿਤੇ ਮੁੰਡੇ ਦੀ ਗੱਲ ਤੋਂ ਵੀ ਲੱਗਦਾ ਵੀ ਸਾਡੇ ਗੱਲ ਤਾਂ ਸਿਆਪਾ ਉਹੀ ਪਿਆ ਰਿਹਾ।
ਬਿਲਕੁਲ।
ਮਤਲਬ ਜਾਇਦਾਦ ਦਾ ਕਿਤੇ ਨਾ ਕਿਤੇ ਉਹ ਕਹਿ ਰਹੀ ਆ, ਆਪਣੇ ਹਸਬੈਂਡ ਨੂੰ ਕਹਿ ਰਹੀ ਆ, ਉਹ ਉੱਥੇ ਵਿੱਚ ਉਹਦੇ 'ਚ ਵੀ ਕਹਿੰਦੀ ਆ ਹੁਣ ਉਹ ਡੁੰਨ ਬਣਿਆ ਅੰਦਰ ਵੜ ਗਿਆ, ਆਪਦੇ ਹਸਬੈਂਡ ਨੂੰ ਹੀ ਕਹਿ ਰਹੀ ਨਾ, ਡੁੰਨ ਬਣ ਕੇ ਅੰਦਰ ਵੜ ਗਿਆ, ਇਹਦਾ ਮਤਲਬ ਉਹਦੀ ਵੀ ਵਿਚਾਰੇ ਦੀ ਕੋਈ ਔਕਾਤ ਨਹੀਂ।
ਹੂੰ ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਸ਼ਰਾਬ ਕਹਿੰਦੇ ਉਹ ਵੀ ਪੀਂਦਾ। ਤਾਂ ਇਹ ਬਹੁਤ ਔਰਤਾਂ ਦੇ ਲਈ, ਸਾਡੇ ਔਰਤ ਦੇ ਸਮਾਜ ਲਈ ਵੀ ਬਹੁਤ ਮਾੜੀ ਗੱਲ ਆ।
ਹੂੰ
ਪਰ ਇਹਦੇ 'ਚ ਇਹ ਆ ਵੀ ਮਤਲਬ ਜਿਹੜਾ ਪੰਜਾਬ ਦਾ ਔਰਤਾਂ ਦਾ ਕਮਿਸ਼ਨ ਬਣਿਆ, ਉਹਨੂੰ ਸੂ ਮੋਟੋ ਨੋਟਿਸ ਲੈ ਕੇ ਇਹਦੇ 'ਤੇ ਕਾਰਵਾਈ ਕਰਾਈ ਆ।
ਹੂੰ ਹੂੰ
ਪੁਲਿਸ ਨੇ ਵੀ ਇੱਕ ਵਾਰੀ ਜਿੱਦਾਂ ਲੱਗਾ ਵੀ ਪੁਲਿਸ ਵੀ ਕਈ ਵਾਰੀ ਬੇਵੱਸ ਹੋ ਜਾਂਦੀ ਆ, ਵੀ ਉਹਨਾਂ ਨੇ ਵੀ ਸਮਝੌਤਾ ਜਿਹਾ ਕਰਕੇ ਉਹਨਾਂ ਨੂੰ ਭੇਜ ਦਿੱਤਾ।
ਹੂੰ ਹੂੰ
ਪਰ ਜਿੰਨੀ ਤ ਬੁਰੀ ਤਰ੍ਹਾਂ ਉਹ ਮਾਤਾ ਨੂੰ ਕੁੱਟ ਰਹੀ ਆ, ਕੁਛ ਵੀ ਨੁਕਸਾਨ ਹੋ ਸਕਦਾ। ਘਰ ਆ ਕੇ ਉਹ ਕਹਿੰਦੇ ਵੀ ਸਮਝੌਤੇ ਤੋਂ ਬਾਅਦ ਵੀ ਉਹਦਾ ਬੇਟਾ ਦੱਸ ਰਿਹਾ ਆ ਕਿ ਉਹ ਮੈਨੂੰ ਆ ਕੇ ਮਤਲਬ ਧਮਕੀਆਂ ਦਿੰਦੀ ਵੀ ਮੈਂ ਦੇਖੂੰਗੀ ਤੂੰ ਕੀ ਕਰਦੇ ਹੋ, ਹੈ ਨਾ, ਹੁਣ ਤੈਨੂੰ ਮੈਂ ਦੇਖੂੰਗੀ।
ਹੂੰ ਬਿਲਕੁਲ ਬਿਲਕੁਲ।
ਮਤਲਬ ਇਹ ਜਿਹੜਾ ਵਰਤਾਰਾ ਇਹ ਬਹੁਤ ਮੇਰੇ ਹਿਸਾਬ ਨਾਲ ਗਲਤ ਆ ਇੱਕ ਔਰਤ ਵਾਸਤੇ।
ਹੂੰ ਹੂੰ
ਉਹ ਸ਼ਾਇਦ ਟੀਚਰ ਹੋਵੇ ਜਾਂ ਕੀ ਹੋਵੇ ਪਤਾ ਨਹੀਂ, ਉਹ ਆਪਣੇ ਆਪ ਨੂੰ ਕਹਿ ਰਹੀ ਕਿ ਮੈਂ ਡਾਕਟਰ ਆ ਅਤੇ ਕਿੱਦਾਂ ਤਰ੍ਹਾਂ ਦੇ ਉਹ ਮਾਤਾ ਦੇ ਉੱਤੇ ਇਲਜ਼ਾਮ ਲਾਉਂਦੀ ਆ।
ਹੂੰ
ਮੈਂ ਤੁਹਾਨੂੰ ਦੱਸਦੀ ਹਾਂ ਕਿੱਥੇ ਕਿੱਥੇ ਜਾਂਦੀ ਆ। ਉਹ ਬਜ਼ੁਰਗ ਔਰਤ ਆ, ਮੈਨੂੰ ਲੱਗਦਾ ਸੱਤਰ ਸਾਲ ਤੋਂ ਉੱਤੇ ਅੱਸੀ ਸਾਲ ਦੇ ਨੇੜੇ ਤੇੜੇ ਉਹਦੀ ਉਮਰ ਆ ਮਾਤਾ ਦੀ।
ਹੂੰ ਬਿਲਕੁਲ।
ਉਹ ਇਹ ਜਾਂਦੀ ਆ, ਬਾਬਿਆਂ ਕੋਲ ਜਾਂਦੀ ਆ, ਬਾਬਾ ਬਾਬਾ ਕਹਿੰਦੀ ਆ, ਜਾਂ ਸੂਟ ਸਵਾਉਂਦੀ ਆ।
ਹੂੰ ਹੂੰ
ਬੇਬੁਨਿਆਦ ਗੱਲਾਂ ਨੇ, ਕੋਈ ਉਹਦੇ ਪੱਲੇ ਕੁਛ ਨਹੀਂ ਹੈਗਾ ਉਸ ਔਰਤ ਦੇ।
ਹੂੰ ਹੂੰ
ਕੁੱਲ ਮਿਲਾ ਕੇ ਆ ਵੀ ਉਹ ਬੇਵਕੂਫੀ ਭਰੀ ਉਹਨੇ ਜਿਹੜੀ ਇਹ ਹਰਕਤ ਕੀਤੀ ਆ, ਇਹ ਬਹੁਤ ਨਿੰਦਣਯੋਗ ਆ ਔਰਤ ਵਰਗ ਲਈ ਵੀ।
ਹਰਕਤ ਕੀਤੀ ਹੈ। ਹੂੰ
ਅਤੇ ਮੈਂ ਔਰਤਾਂ ਦੇ ਆਗੂ ਹੋਣ ਦੇ ਬਾਵਜੂਦ ਇਹ ਮੰਗ ਜ਼ਰੂਰ ਕਰਦੀ ਹਾਂ ਵੀ ਇਹੋ ਜਿਹੀਆਂ ਔਰਤਾਂ ਜਿਹੜੀਆਂ ਸਮਾਜ ਦੇ ਵਿੱਚ ਬਾਕੀ ਸਾਰੇ ਵਰਗ ਦੇ ਉੱਤੇ ਇੱਕ ਸਵਾਲ ਖੜ੍ਹਾ ਕਰ ਦਿੰਦੀਆਂ, ਇਹਦੇ ਉੱਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਮਾਨਸਿਕਤਾ ਕੀ ਮੰਨਦੇ ਹੋ? ਕਿਉਂਕਿ ਇੱਕ ਔਰਤ ਦੀ ਜੋ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਇੱਕ ਔਰਤ ਦੀ ਮਾਨਸਿਕਤਾ ਇਹ ਹੁੰਦੀ ਹੈ ਕਿ ਪਰਿਵਾਰ ਨੂੰ ਕਿਵੇਂ ਨਾ ਕਿਵੇਂ ਬੰਨ੍ਹ ਕੇ ਰੱਖਿਆ ਜਾ ਸਕੇ। ਜਿਹੜੇ ਪਰਿਵਾਰ ਦੇ ਵਿੱਚ, ਜਿਵੇਂ ਤੁਸੀਂ ਵੀ ਗੱਲ ਕਰੀ ਹੈ, ਕੋਈ ਮਰਦ ਜਿਹੜਾ ਹੈਗਾ ਉਹ ਐਸਾ ਰਾਹ ਤੋਂ ਪਟੜੀ ਤੋਂ ਜੇ ਉਹਦੀ ਗੱਡੀ ਲਈ ਹੁੰਦੀ ਹੈ ਤਾਂ ਕੋਸ਼ਿਸ਼ ਕਰਦੀ ਹੈ ਕਿ ਉਹਨੂੰ ਵੀ ਪਟੜੀ ਤੋਂ ਉੱਪਰ ਕੀਤਾ ਜਾਵੇ। ਉਹ ਪਰਿਵਾਰ ਦੇ ਮਾਨਸਿਕ ਹਾਲਾਤ, ਉਸ ਔਰਤ ਦੇ ਮਾਨਸਿਕ ਹਾਲਾਤ, ਉਹ ਪਰਿਵਾਰ ਦੇ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਹੋਣਗੇ ਜਿਹਦੇ ਵਿੱਚ ਉਹ, ਕਿਉਂਕਿ ਪਰਿਵਾਰ ਦਾ ਉਹ ਬੱਚਾ ਦੱਸ ਰਿਹਾ ਸੀ ਕਿ ਸਹਿਮ ਦੇ ਮਾਹੌਲ ਦੇ ਵਿੱਚ ਆ, ਸਾਨੂੰ ਇਹ ਕਿਹਾ ਗਿਆ ਕਿ ਜੇਕਰ ਮੈਨੂੰ ਮੈਂ ਕੁਝ ਵੀ ਮੈਨੂੰ ਹੁੰਦਾ ਹੈ ਤਾਂ ਮੈਂ ਤੁਹਾਡਾ ਨਾਮ ਲੈ ਕੇ ਜਿਹੜਾ ਹੈਗਾ ਉਹ ਮਰਾਂਗੀ। ਮਤਲਬ ਮਾਨਸਿਕ ਹਾਲਾਤ ਕੀ ਦੇਖਦੇ ਹੋ, ਪਰਿਵਾਰ ਕੈਸੀ ਜ਼ਿੰਦਗੀ ਬਤੀਤ ਕਰ ਰਿਹਾ ਹੋਣਾ?
ਦੇਖੋ, ਪਰਿਵਾਰ ਦੀ ਸਥਿਤੀ ਬਹੁਤ ਮਾੜੀ ਆ, ਪਰ ਉਹ ਬੇਵੱਸ ਵੀ ਨੇ, ਕਿਉਂਕਿ ਕਾਨੂੰਨ ਮੁਤਾਬਕ ਔਰਤਾਂ ਦੀ ਜ਼ਿਆਦਾ ਸੁਣਵਾਈ ਹੁੰਦੀ ਹੈ, ਕਾਨੂੰਨ ਸਾਰੇ ਔਰਤਾਂ ਦੇ ਪੱਖ ਦੇ ਵਿੱਚ ਕਾਨੂੰਨ ਨੇ।
ਹਾਂ ਹੂੰ ਬਿਲਕੁਲ ਬਿਲਕੁਲ। ਹੂੰ
ਤਾਂ ਉੱਥੇ ਕੋਈ ਨਹੀਂ, ਜੇ ਮਤਲਬ ਇਹ ਵੀਡੀਓ ਸਾਹਮਣੇ ਨਾ ਆਉਂਦੀ ਤਾਂ ਕਿਸ ਕੁਝ ਲੋਕਾਂ ਨੇ ਮੰਨਣਾ ਸੀ ਵੀ ਕੁਝ ਨੇ ਨਹੀਂ ਸੀ ਮੰਨਣਾ ਵੀ ਐਵੇਂ ਬੀਬੀ ਝੂਠ ਬੋਲਦੀ ਆ ਇਹਨੇ।
ਕੁਝ ਨਹੀਂ ਮੰਨਣਾ, ਇਹ ਵੀ ਨਹੀਂ ਪਤਾ ਵਰਤਾਰਾ ਕਦੋਂ ਤੋਂ ਚੱਲ ਰਿਹਾ ਇਹ।
ਹਾਂ, ਅਤੇ ਉਹ ਲੜਕੇ ਦਾ ਕਹਿਣਾ ਵੀ ਅੱਜ ਪਹਿਲੀ ਵਾਰੀ ਨਹੀਂ ਇਹ ਸਾਡੀ ਮਾਂ ਦਾਰੂ ਪੀਣ ਦੀ ਆਦੀ ਆ।
ਹੂੰ
ਪਰ ਬੱਚੇ ਦੀ ਉਹਦੀ ਜਿਹੜੀ ਸੱਸ ਆ, ਉਹਦੇ ਚਿਹਰੇ ਤੋਂ ਵੀ, ਉਹਦੇ ਗੱਲਾਂ ਕਰਨ ਦੇ ਲਹਿਜ਼ੇ ਤੋਂ ਵੀ ਸਮਝ ਆਉਂਦੀ ਆ ਵੀ ਉਹ ਕਿੰਨੀ ਪਰੇਸ਼ਾਨ ਆ ਨਾ।
ਹੂੰ
ਉਹ ਕਹਿੰਦੀ ਆ ਕਿ ਮੇਰੇ ਤੇ ਦਬਾਅ ਪਾਉਂਦੀ ਆ ਕਿ ਮੈਂ ਜਾਇਦਾਦ ਵੰਡ ਕੇ ਇਹਨਾਂ ਨੂੰ ਦੇ ਦੇਵਾਂ, ਮਤਲਬ ਆਪਦੇ ਹਸਬੈਂਡ ਨੂੰ ਕਹਿੰਦੀ ਵੀ ਮੈਨੂੰ ਜਾਇਦਾਦ ਲੈ ਕੇ ਦੇ। ਤੇ ਜੇ ਲਾਜ਼ਮੀ ਤੌਰ ਤੇ ਇੱਕ ਸਵਾਲ ਉਹਨਾਂ ਦੇ ਅੰਦਰ ਡਰ ਵੀ ਹੁੰਦਾ ਵੀ ਜੇ ਇਹਨੂੰ ਜਾਇਦਾਦ ਦੇ ਦਿੱਤੀ ਤਾਂ ਮੈਨੂੰ ਲੱਗਦਾ ਉਹ ਖਾਂਦਾ ਪੀਂਦਾ ਘਰ ਆ, ਮਕਾਨ ਤੋਂ ਪਤਾ ਲੱਗਦਾ ਕਿ ਚੰਗਾ ਖਾਂਦਾ ਪੀਂਦਾ ਘਰ ਆ, ਤਾਂ ਇਹ ਮਤਲਬ ਉਸ ਪੈਲੀ ਦਾ ਕੀ ਕਰੂਗੀ? ਉਹ ਇੱਕ ਡਰ ਤਾਂ ਹੁੰਦਾ ਹੀ ਆ ਵੀ ਪੈਲੀ ਦਾ ਇਹਨੇ ਉਜਾੜ ਦੇਣਾ ਹੈ। ਉਹਦਾ ਜਿਹੜਾ ਬੇਟਾ ਹੈ, ਉਹਦੇ ਬਾਡੀ ਲੈਂਗੁਏਜ ਤੋਂ, ਉਹਦੇ ਚਿਹਰੇ ਤੋਂ, ਉਹਦੀਆਂ ਅੱਖਾਂ ਤੋਂ ਇਹ ਸਾਫ਼ ਸਮਝ ਆਉਂਦੀ ਹੈ ਕਿ ਉਹ ਬੇਹੱਦ ਪਰੇਸ਼ਾਨ ਹੈ। ਪਰੇਸ਼ਾਨ ਹੋ ਕੇ ਵੀ ਉਹ ਫਿਰ ਵੀ ਬੜੇ ਪਿਆਰ ਨਾਲ ਆਪਣੀ ਮੰਮਾ ਮੰਮਾ ਕਹਿ ਰਿਹਾ ਹੈ, ਬੋਲਦਾ ਆ, ਪਰ ਮਾਂ ਦੇ ਖਿਲਾਫ ਇੱਦਾਂ ਬੋਲਣਾ ਔਖਾ ਤਾਂ ਹੁੰਦਾ ਹੈ, ਪਰ ਪਤਾ ਨਹੀਂ ਉਹ ਕਦੋਂ ਤੋਂ ਚੱਲ ਰਿਹਾ, ਉਹਦਾ ਬਚਪਨ ਕਿਵੇਂ ਗੁਜ਼ਰਿਆ ਹੋਊਗਾ। ਜਿੱਥੇ ਉਹ ਕਹਿੰਦੀ ਆ ਵੀ ਇਹ ਦੋਨੇ ਹਸਬੈਂਡ ਦੀ ਵੀ ਮਾਰ ਕੁਟਾਈ ਹੁੰਦੀ ਉਹਦੀ, ਬੇਬੇ ਦੀ ਗੱਲ ਤੋਂ ਪਤਾ ਲੱਗਦਾ ਆ। ਤੇ ਇਹਦਾ ਮਤਲਬ ਇਹ ਵੀ ਘਰ ਦੇ ਵਿੱਚ ਮਾਹੌਲ ਹਮੇਸ਼ਾ ਹੀ ਤਣਾਅਪੂਰਨ ਰਿਹਾ ਹੋਊਗਾ ਤੇ ਬੱਚਿਆਂ ਦੀ ਮਾਨਸਿਕਤਾ ਤੇ ਇਹਦਾ ਇਹਨਾਂ ਗੱਲਾਂ ਦਾ ਬਹੁਤ ਮਾੜਾ ਅਸਰ ਪੈਂਦਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਮਾਵਾਂ ਦੁਖੀ ਨੇ ਕਿ ਸਾਡੇ ਬੱਚੇ ਨਸ਼ੇ ਕਰਦੇ ਆ, ਪਰ ਇਸ ਕੇਸ ਦੇ ਵਿੱਚ ਆਪਾਂ ਉਲਟਾ ਦੇਖ ਰਹੇ ਹਾਂ ਕਿ ਇੱਕ ਜਵਾਨ ਬੇਟਾ ਦੁਖੀ ਆ ਕਿ ਮੇਰੀ ਮਾਂ ਨਸ਼ਾ ਕਰਦੀ ਆ। ਉਹਨੇ ਇਹ ਵੀ ਕਿਹਾ ਆ ਕਿ ਇਕੱਲਾ ਸ਼ਰਾਬ ਨਹੀਂ ਪੀਂਦੀ, ਮੈਨੂੰ ਲੱਗਦਾ ਮੈਡੀਕਲ ਨਸ਼ੇ ਹੋਰ ਵੀ ਕਰਦੀ ਆ। ਇਹ ਵੀ ਉਹਨੇ ਖਦਸ਼ਾ ਜ਼ਾਹਰ ਕੀਤਾ ਹੈ। ਤਾਂ ਲਾਜ਼ਮੀ ਤੌਰ ਤੇ ਉਸ ਘਰ ਦੇ ਵਿੱਚ ਮਾਹੌਲ ਬਹੁਤ ਔਖਾ ਹੋਊਗਾ, ਮਤਲਬ ਬੱਚੇ ਦੀ ਮਾਨਸਿਕਤਾ ਤੇ ਵੀ ਮਾੜਾ ਅਸਰ ਪੈਂਦਾ। ਪਰ ਫਿਰ ਵੀ ਮੈਂ ਕਹਿੰਦੀ ਆ ਉਹ ਹੌਸਲੇ ਵਾਲਾ ਜਿਹੜਾ ਆਪਣੀ ਦਾਦੀ ਦੇ ਨਾਲ ਇਸ ਰੂਪ 'ਚ ਕੱਟ ਰਹੇ ਨੇ। ਬੇਬੇ ਕਹਿ ਰਹੀ ਹੈ ਕਿ ਮੇਰੀਆਂ ਬਾਹਾਂ ਸੜੀਆਂ ਪਈਆਂ, ਖਾਣਾ ਵੀ ਮੈਨੂੰ ਬਣਾਉਣਾ ਪੈਂਦਾ ਹੈ। ਇਹਦਾ ਮਤਲਬ ਹੈ ਉਹ ਘਰ ਦੇ ਵਿੱਚ ਕੰਮ ਕੁੰਮ ਵੀ ਨਹੀਂ ਕਰਦੀ ਗੀ।
ਹੂੰ ਬਹੁਤ ਬਹੁਤ ਔਖਾ।
ਹਾਂ, ਬਹੁਤ ਔਖਾ ਹੈ। ਤੇ ਬੱਚੇ ਦੇ ਉੱਤੇ ਵੀ ਉਹ ਪਹਿਲਾਂ ਕੰਪਲੇਂਟ ਕਰਕੇ ਆਈ ਆ। ਤਾਂ ਸਾਰੀਆਂ ਗੱਲਾਂ ਤੋਂ ਇਹ ਤਾਂ ਸਾਫ਼ ਹੀ ਹੈ ਕਿ ਮਾਹੌਲ ਤਾਂ ਮਾੜਾ ਮਾਹੌਲ ਆ।
ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਕਿਤੇ ਨਾ ਕਿਤੇ ਇੱਥੇ ਕਿਤੇ ਨਾ ਕਿਤੇ ਪਰਿਵਾਰ ਵੀ ਬੇਵੱਸ ਆ? ਕਾਨੂੰਨ, ਜਿਵੇਂ ਤੁਸੀਂ ਵੀ ਗੱਲ ਕੀਤੀ ਹੈ, ਕਾਨੂੰਨ ਦੇ ਵਿੱਚ ਔਰਤਾਂ ਦੀ ਬਹੁਤ ਜ਼ਿਆਦਾ ਸੁਣੀ ਜਾਂਦੀ ਹੈ। ਜਿਵੇਂ ਉਹ ਕਹਿੰਦੇ ਨੇ ਕਿ ਪੈ- ਮੇਰੀ ਮਾਂ ਨੇ ਕੰਪਲੇਂਟ ਮੇਰੇ ਉੱਤੇ ਵੀ ਦਿੱਤੀ। ਮਤਲਬ ਇੱਕ ਮਾਂ ਦੀ ਜੇ ਮਮਤਾ ਹੀ ਦੇਖੀਏ, ਸ਼ਾਇਦ ਮਾਂ ਆਪਦੇ ਜਵਾਕ ਤੇ ਆਂਚ ਤੱਕ ਨਹੀਂ ਆਉਣ ਦਿੱਤੀ, ਪਰ ਉਹ ਮਾਂ ਕੈਸੀ ਹੈ ਜਿਹੜੀ ਆਪਦੇ ਪਤੀ ਨੂੰ ਵੀ ਕੁੱਟਦੀ ਆ, ਆਪਦੇ ਬੱਚੇ ਨਾਲ ਵੀ ਕੁੱਟਮਾਰ ਕਰਦੀ ਆ, ਆਪਦੀ ਸੱਸ ਨਾਲ ਵੀ ਕੁੱਟਮਾਰ ਕਰਦੀ ਹੈ, ਤੇ ਕੰਪਲੇਂਟ ਮਤਲਬ ਥਾਣਿਆਂ ਦੇ ਗੇੜੇ ਉਹਨੇ ਆਪਦੇ ਪੁੱਤ ਨੂੰ ਵੀ ਲਵਾਤੇ।
ਹਾਂ, ਇਹ ਤਾਂ ਹੈ ਆ ਸਾਰਾ ਕੁਛ, ਪ ਪਰ ਮੈਨੂੰ ਇਹ ਵੀ ਲੱਗਦਾ ਆ ਕਿ ਜਸ ਜੇ ਇਹਦੇ ਦੂਜੇ ਪੱਖ ਨੂੰ ਵੀ ਦੇਖਿਆ ਜਾਵੇ, ਜਿੱਦਾਂ ਬੰਦੇ ਵੀ ਜੇ ਕਈ ਜਿਹੜੇ ਦਾਰੂ ਪੀਂਦੇ ਆ, ਦਾਰੂ ਉਸ ਹਿਸਾਬ ਨਾਲ ਬੰਦੇ ਦੀ ਮੱਤ ਮਾਰ ਦਿੰਦੀ, ਉਹਨੂੰ ਪਾਗਲ ਬਣਾ ਦਿੰਦੀ ਆ ਨਾ। ਇਸ ਔਰਤ ਦੀ ਵੀ ਮਤਲਬ ਇਹ ਕਿਉਂ ਦਾਰੂ ਪੀਣ ਲੱਗੀ, ਕਿ ਕਿੱਥੋਂ ਲੱਗੀ, ਕਿ ਕਿਸ ਮਾਹੌਲ 'ਚੋਂ ਉਹ ਆਈ ਜੰਮ ਪਲ ਕੇ, ਤੇ ਕਿਸ ਇੱਕ ਸਵਾਲ ਹੁੰਦਾ ਹੈ ਨਾ, ਹੋ ਸਕਦਾ ਉਹਦੇ ਪੇਰੈਂਟਸ ਬਹੁਤ ਭਲੇ ਹੋਣ, ਪਰ ਇੱਕ ਸਵਾਲ ਖੜਾ ਤਾਂ ਕਰਾਤਾ ਨਾ ਉਹਨੇ ਆਪਣੇ ਮਾਪਿਆਂ ਤੇ ਵੀ।
ਇਹ ਵੀ ਵੱਡਾ ਸਵਾਲੀਆ ਚਿੰਨ੍ਹ।
ਤਾਂ ਲਾਜ਼ਮੀ ਤੌਰ ਤੇ ਉਹਨਾਂ ਗੱਲਾਂ ਦੀ ਵੀ ਪਰਖ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਆ। ਤਾਂ ਉਹ ਮੈਨੂੰ ਮਾਨਸਿਕ ਰੋਗੀ ਵੀ ਲੱਗਦੀ ਆ ਔਰਤ, ਉਹਦਾ ਲਾਜ਼ਮੀ ਤੌਰ ਤੇ ਇਲਾਜ ਵੀ ਕੀਤਾ ਜਾਣਾ ਚਾਹੀਦਾ ਹੈ।
ਕੀ ਲੱਗਦਾ ਕਿ ਐਸੀ ਔਰਤ ਨੂੰ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਇੱਕ ਮਹਿਲਾ ਆਗੂ ਹੋਣ ਦੇ ਨਾਲ ਤੁਸੀਂ ਕਹਿੰਦੇ ਹੋ ਕਿ ਸਜ਼ਾ ਮਿਲਣੀ, ਕੀ ਲੱਗਦਾ ਕਿ ਕੈਸੀ ਸਜ਼ਾ ਜਿਹੜੀ ਹੈਗੀ ਉਹ ਹੋਣੀ ਚਾਹੀਦੀ ਹੈ ਤਾਂ ਜੋ ਐਸੀ ਚੀਜ਼ ਦੇ ਲਈ ਕੰਨ ਜ਼ਰੂਰ ਹੋ ਜਾਣ? ਤੁਸੀਂ ਕੀ ਮੰਨਦੇ ਹੋ ਕਿ ਕੈਸਾ ਇੱਕ ਮਹਿਲਾ ਆਗੂ ਹੋਣ ਦੇ ਨਾਤੇ ਮੈਂ ਤੁਹਾਨੂੰ ਪੁੱਛ ਰਿਹਾ।
ਦੇਖੋ, ਹਾਂ, ਨਹੀਂ, ਦੇਖੋ, ਜਿੱਦਾਂ ਆਪਾਂ ਨਸ਼ਾ ਛਡਾਊ ਕੇਂਦਰਾਂ 'ਚ ਨੌਜਵਾਨਾਂ ਨੂੰ ਭੇਜਦੇ ਹਾਂ, ਕਿਤੇ ਨਾ ਕਿਤੇ ਦੀ ਕੋਈ ਨਾ ਕੋਈ ਫਰਸਟ੍ਰੇਸ਼ਨ ਹੁੰਦੀ ਆ।
ਹੂੰ ਬਿਲਕੁਲ।
ਹੋ ਸਕਦਾ ਇਸ ਔਰਤ ਦੀ ਵੀ ਕੋਈ ਫਰਸਟ੍ਰੇਸ਼ਨ ਹੋਵੇ ਜਿਹੜੀ ਉਹ ਕਦੇ ਜ਼ਾਹਰ ਨਾ ਕਰ ਸਕੀ ਹੋਵੇ, ਉਹਦੀਆਂ ਦੱਬੀਆਂ ਖਾਹਿਸ਼ਾਂ ਰਹਿ ਗਈਆਂ ਹੋਣ ਕੋਈ ਨਾ ਕੋਈ।
ਹੂੰ ਹੂੰ ਹੂੰ
ਤਾਂ ਲਾਜ਼ਮੀ ਤੌਰ 'ਤੇ ਮੈਨੂੰ ਲੱਗਦਾ ਵੀ ਦੇਖੋ, ਕਾਨੂੰਨ ਦੇ ਜੇ ਉਹ ਪੁਲਿਸ ਕੋਲੇ ਕੇਸ ਗਿਆ, ਮਹਿਲਾ ਕਮਿਸ਼ਨ ਨੇ ਵੀ ਉਹਦਾ ਨੋਟਿਸ ਲਿਆ, ਤਾਂ ਉਹਨਾਂ ਨੂੰ ਜੇ ਜੋ ਕਾਰਵਾਈ ਲੱਗੀ ਉਹਨਾਂ ਨੇ ਕਰਤੀ, ਹੈ ਨਾ।
ਹੂੰ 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 ਹੂੰ
ਇਹਦਾ ਮਤਲਬ ਕਾਨੂੰਨ ਮੁਤਾਬਕ ਇੱਥੇ ਕੀ ਹੋ ਸਕਦੀ ਸੀ, ਇੱਕ ਵਾਰੀ ਉਹਨਾਂ ਸਮਝਾ ਬੁਝਾ ਕੇ ਉਹਨੂੰ ਭੇਜ ਦਿੱਤਾ, ਕਹਿੰਦੇ ਵੀ ਹਾਂ, ਪਰ ਉਹਦਾ ਮੈਨੂੰ ਲੱਗਦਾ ਵੀ ਉਹਦਾ ਇਲਾਜ ਕਰਾਉਣਾ ਵੀ ਜ਼ਰੂਰੀ ਆ।
ਉਹ ਤਾਂ ਕਈ ਵਾਰ ਹੋਇਆ ਕਹਿੰਦੇ। ਹਾਂ।
ਅਤੇ ਜੇ ਉਹ ਨਹੀਂ ਫੇਰ ਭਵਿੱਖ ਦੇ ਵਿੱਚ ਉਹ ਸਮਝਦੀ, ਫਿਰ ਬਈ ਕਾਨੂੰਨ ਮੁਤਾਬਕ ਜਿਵੇਂ ਬੰਦਿਆਂ 'ਤੇ ਕਾਰਵਾਈ ਹੁੰਦੀ ਫਿਰ ਉਹਦੇ 'ਤੇ ਵੀ ਹੋਵੇ।
ਹੂੰ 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 ਪਰ ਦਬਦਬਾ ਕਿੰਨਾ ਹੋ ਸਕਦਾ ਇੱਕ ਇੱਕ ਔਰਤ ਦਾ ਦਬਦਬਾ, ਉਸ ਔਰਤ ਦਾ ਦਬਦਬਾ ਉਸ ਪਰਿਵਾਰ ਦੇ ਵਿੱਚ ਕਿੰਨਾ ਹੋ ਸਕਦਾ ਜਿਹਦੇ ਵਿੱਚ ਕਿ ਉਹਦਾ ਪੁੱਤਰ ਵੀ ਇਹ ਗੱਲ ਕਹਿ ਰਿਹਾ ਕੁੱਟਮਾਰ ਹੁੰਦੀ ਆ ਹਸਬੈਂਡ ਦੇ ਨਾਲ, ਉਹ ਹਾਲਾਂਕਿ ਹਸਬੈਂਡ ਸਾਹਮਣੇ ਨਹੀਂ ਆਇਆ, ਦਾਦੀ ਵੀ ਕਹਿ ਰਹੀ ਹੈ ਕੁੱਟਮਾਰ ਹੁੰਦੀ, ਮਤਲਬ ਦਬਦਬਾ ਉਹ ਪਰਿਵਾਰ ਦੇ ਵਿੱਚ ਕੈਸਾ ਹੋਣਾ?
ਹੁੰਦਾ ਹੀ ਆ ਇਹ। ਹੁਣ ਦੇਖੋ ਹੈ, ਔਰਤਾਂ ਸਮਾਜ ਦੇ ਵਿੱਚ ਦੂਜੇ ਦਰਜੇ 'ਤੇ ਗਿਣੀਆਂ ਗਈਆਂ ਸੀ, ਹੈ ਨਾ, ਤਾਂ ਇਹਨਾਂ ਦੀ ਬਰਾਬਰਤਾ ਦਾ ਸਵਾਲ ਉੱਠਿਆ ਵੀ ਇਹਨਾਂ ਨੂੰ ਬਰਾਬਰ ਦੇ ਨਾਗਰਿਕ ਮੰਨਿਆ ਜਾਵੇ।
ਹੂੰ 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 ਹੂੰ
ਬਹੁਤ ਸਾਰੇ ਮਤਲਬ ਕਾਨੂੰਨਨ ਤੌਰ 'ਤੇ ਕਾਨੂੰਨ ਉਹਨਾਂ ਦੇ ਹੱਕ ਦੇ ਵਿੱਚ ਬਣੇ।
ਹੂੰ
ਪਰ ਆਪਾਂ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਇਹ ਇਕੱਲੀ ਔਰਤ ਨਹੀਂ, ਬਹੁਤ ਸਾਰੀਆਂ ਔਰਤਾਂ ਹੋਰ ਵੀ ਨੇ, ਸੋਸ਼ਲ ਮੀਡੀਆ ਰਾਹੀਂ ਆਉਂਦੀਆਂ ਨੇ ਕਿ ਉਹਨਾਂ ਦੇ ਘਰਾਂ ਦੇ ਵਿੱਚ ਉਹ ਬੰਦਿਆਂ ਦੇ ਉੱਤੇ ਬਹੁਤ ਜ਼ਿਆਦਾ ਟੌਰਚਰ ਕਰ ਰਹੀਆਂ ਨੇ।
ਹੂੰ
ਮੈਨੂੰ ਲੱਗਦਾ ਮਾਝੇ ਦੀ ਆ, ਸ਼ਾਇਦ ਮਾਝੇ ਦੇ ਏਰੀਏ ਦੀ ਆ, ਕਿ ਇੱਕ ਔਰਤ ਆਪਣੇ ਦੋ ਕਿ ਤਿੰਨ ਬੱਚਿਆਂ ਨੂੰ ਛੱਡ ਕੇ ਚਲੀ ਜਾਂਦੀ ਆ, ਅਤੇ ਇੱਕ ਉਹਦਾ ਛੇ ਸਾਲ ਦਾ ਬੱਚਾ ਆ ਜਿਹੜਾ ਮਤਲਬ ਥੋੜ੍ਹਾ ਜਿਹਾ ਔਟਿਜ਼ਮ ਦਾ ਵੀ ਸ਼ਿਕਾਰ ਆ, ਅਤੇ ਉਹ ਬੰਦਾ ਇੰਨਾ ਨੌਜਵਾਨ ਆ, ਉਹ ਮੈਂ ਬੰਦਾ ਨਹੀਂ ਕਹਿ ਸਕਦੀ ਉਹਨੂੰ, ਮਤਲਬ ਪੈਂਤੀ ਛੱਤੀ ਸਾਲ ਦੀ ਉਮਰ ਦਾ ਉਹ ਨੌਜਵਾਨ ਆ।
ਹੂੰ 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 ਹੂੰ
ਉਹ ਇੰਨਾ ਦੁਖੀ ਆ ਨਾ ਵੀ ਮੈਨੂੰ ਸਮਝ ਨਹੀਂ ਲੱਗਦੀ ਵੀ ਮੈਂ ਮੇਰੇ ਤੋਂ ਘਾਟ ਕਿੱਥੇ ਰਹਿ ਗਈ, ਵੀ ਮੇਰੀ ਪਤਨੀ ਮੇਰੇ ਸਾਹਮਣੇ ਕਿਸੇ ਹੋਰ ਬੰਦੇ ਨਾਲ ਗੱਲਬਾਤ ਕਰਦੀ ਸੀ, ਮੈਂ ਸਹਿਣ ਵੀ ਕਰਦਾ ਰਿਹਾ, ਉਹ ਹੁਣ ਆ ਬੱਚਿਆਂ ਨੂੰ ਛੱਡ ਕੇ ਚਲੇ ਗਿਆ।
ਹੂੰ
ਉਹ ਦਿਹਾੜੀਦਾਰ ਬੰਦਾ ਉਹ ਕਹਿ ਰਿਹਾ ਵੀ ਮੇਰੀ ਤਾਂ ਕਿਤੇ ਸੁਣਵਾਈ ਨਹੀਂ, ਮੈਂ ਕਰਾਂ ਕੀ, ਮੈਂ ਬੱਚਿਆਂ ਨੂੰ ਕਿਵੇਂ ਪਾਲਾਂ?
ਹੂੰ ਹੂੰ
ਕਿਉਂਕਿ ਇੱਕ ਔਰਤ ਬੱਚਿਆਂ ਨੂੰ ਸੰਭਾਲ ਲੈਂਦੀ ਆ ਕੁਦਰਤੀ ਤੌਰ 'ਤੇ ਆ ਵੀ ਔਰਤਾਂ ਦੇ ਇਹ ਕੋਲੇ ਇਹ ਗੁਣ ਹੁੰਦਾ, ਬੰਦਿਆਂ ਨੂੰ ਔਖੇ ਹੁੰਦੇ ਬੱਚੇ ਸੰਭਾਲਣੇ, ਹੈ ਨਾ, ਪਾਲਣੇ ਔਖੇ ਹੁੰਦੇ ਆ।
ਬਿਲਕੁਲ। ਹੂੰ ਹੂੰ
ਨਾਲੇ ਉਹਨੇ ਬਾਹਰ ਦਾ ਕੰਮ ਕਰਕੇ ਆਉਣਾ, ਉਹ ਤਾਂ ਵਿਚਾਰਾ ਕਿਰਤ ਕਰਨ ਵਾਲਾ ਰੋਜ਼ਾਨਾ ਦੀ। ਉਹ ਕਹਿੰਦਾ ਵੀ ਮੈਂ ਰੋਜ਼ਾਨਾ ਦਿਹਾੜੀ ਕਰਕੇ ਲਿਆਵਾਂ ਜਾਂ ਮੈਂ ਇਸ ਇਹਨਾਂ ਬੱਚਿਆਂ ਨੂੰ ਸਾਂਭਾਂ, ਛੋਟੇ ਛੋਟੇ ਬੱਚੇ। ਸੋ ਇੱਦਾਂ ਦੇ ਬਹੁਤ ਸਾਰੇ ਕੇਸ ਨੇ ਜਿਹੜਾ ਸੋਸ਼ਲ ਮੀਡੀਆ ਕਰਕੇ ਸਾਹਮਣੇ ਆ ਰਹੇ ਨੇ।
ਹੂੰ ਤੁਹਾਨੂੰ ਨਹੀਂ ਲੱਗਦਾ ਕਿ ਔਰਤ ਸਮਾਜ ਦੇ ਉੱਪਰ ਖਾਸ ਕਰ ਐਸੇ ਅਨਸਰ ਜਿਹੜੇ ਨੇ, ਚਾਹੇ ਉਹ ਔਰਤਾਂ ਦੇ ਰੂਪ ਦੇ ਵਿੱਚ ਨੇ, ਮਰਦ ਸਮਾਜ ਤੇ ਮਰਦ ਦੇ ਰੂਪ ਦੇ ਵਿੱਚ ਨੇ, ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਖੜੇ ਕਰਦੇ ਨੇ, ਕਿਤੇ ਨਾ ਕਿਤੇ ਜਿਵੇਂ ਕਿਹਾ ਜਾਂਦਾ ਕਿ ਕਲੰਕ ਨੇ?
ਹਾਂ, ਬਿਲਕੁਲ ਕਲੰਕ ਨੇ। ਕਲੰਕ ਤਾਂ ਸਮਾਜ ਦੇ ਵਿੱਚ ਜਿਹੜਾ ਵੀ ਦੇਖੋ ਮਾੜਾ ਕੰਮ ਕਰੂਗਾ, ਕੋਈ ਵੀ ਜ਼ੁਲਮ ਕਰਦਾ, ਚਾਹੇ ਕੋਈ ਬੰਦਾ ਔਰਤ ਨਾਲ ਕਰਦਾ, ਚਾਹੇ ਲੜਕੀਆਂ ਨਾਲ ਕੋਈ ਕਰਦਾ ਹੈ, ਚਾਹੇ ਕੋਈ ਬੰਦਾ ਬੱਚਿਆਂ ਨਾਲ ਕਰ ਰਿਹਾ ਆ, ਜਾਂ ਕੋਈ ਮਤਲਬ ਵੱਡੇ ਜਿਹੜੇ ਔਰਤ ਔਰਤ ਨਾਲ ਕਰ ਰਹੀ ਆ, ਜਾਂ ਛੋਟੇ ਬੱਚਿਆਂ 'ਤੇ ਟੌਰਚਰ ਕਰਦੇ, ਉਹਨਾਂ ਨੂੰ ਕੁੱਟਣਾ, ਅਣਮਨੁੱਖੀ ਤਰੀਕੇ ਨਾਲ ਕੁੱਟ ਮਾਰ ਕੇ ਸੁੱਟ ਦੇਣਾ, ਕਿਸੇ ਤਰ੍ਹਾਂ ਦਾ ਟੌਰਚਰ ਆ, ਉਹ ਬਹੁਤ ਮਤਲਬ ਮਾੜੀ ਗੱਲ ਆ, ਕਲੰਕ ਆ, ਦੁਖੀ ਕਰਨ ਵਾਲਾ ਆ।
ਹੂੰ ਚਾਹੇ ਔਰਤ ਔਰਤਾਂ ਨਾਲ ਕਰੇ।
ਹੁਸ਼ਿਆਰਪੁਰ ਦਾ ਜਿਹੜਾ ਹਰਬੀਰ ਵਾਲਾ ਕਦੇ ਵੀ ਨਹੀਂ ਭੁੱਲਦਾ, ਸੋ ਹਮੇਸ਼ਾ ਸਾਹਮਣੇ ਆਉਂਦਾ ਰਹਿੰਦਾ। ਅਤੇ ਇੱਦਾਂ ਹਰਬੀਰ ਵਰਗੇ ਬੱਚੇ ਪਹਿਲਾਂ ਵੀ ਕਈ ਮਤਲਬ ਨੇ। ਚੰਡੀਗੜ੍ਹ 'ਚ ਇੱਕ ਬੱਚਾ ਸੀ, ਮੈਨੂੰ ਬਿਲਕੁਲ ਉਹ ਹਰਬੀਰ ਦੇ ਦੀ ਸ਼ਕਲ ਤੋਂ ਉਹ ਯਾਦ ਆਇਆ, ਜਿਹਨੂੰ ਭੁੱਖਾ ਰੱਖ ਕੇ ਹੀ ਫਰੌਤੀ ਲਈ ਮਾਰਿਆ ਗਿਆ। ਜਾਂ ਲੁਧਿਆਣੇ 'ਚ ਛੋਟੀ ਜਿਹੀ ਬੱਚੀ ਦਿਲਜੋਤ ਸੀ, ਕੀ ਸੀ ਉਹ ਨਾਂ, ਉਹ ਮਾਰੀ ਗਈ। ਮਤਲਬ ਕੋਈ ਵੀ ਜ਼ੁਲਮ ਕਰਦਾ, ਇਹ ਬਹੁਤ ਮਾੜੀ ਗੱਲ ਆ ਅਤੇ ਉਹਨਾਂ ਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਜ਼ੁਲਮ ਕਰਨ ਵਾਲਿਆਂ ਨੂੰ।
ਜੀ ਜੀ, ਸਮੇਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਆਏ, ਤੁਹਾਡਾ ਵੀ ਧੰਨਵਾਦ।
ਸੋ ਮਹਿਲਾ ਆਗੂ ਜਸਵੀਰ ਕੌਰ ਨੱਤ ਹੋਰੀ ਮੇਰੇ ਨਾਲ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।